जड़ तो खत्म कर देंगे क्योंकि मुल्क कानून रहेगा किस पी मिलनीशन किसी मैं खत्म कर देनी एक वादा है टैक्स लगे बहुत सारे सारे ट्रैक्टर पार्टी बहुत सारिया चीजा जीएसटी लगी है और दूसरा वादा सा एग्रीकल्चर न रिलेटेड ਕੋਈ ਟੈਕਸ ਨਹੀਂ ਲੱਗੂਗਾ ਇਹ ਅਸੀਂ ਸਾਰਾ ਖਤਮ ਕਰ ਦੇਣਾ ਕਿਸਾਨ ਔਰ ਉਹਦੇ ਨਾਲ ਜਿਹੜੀਆਂ ਅਲਾਈਡ ਐਕਟੀਵਿਟੀਜ਼ ਆ ਉਹਦੇ ਤੇ ਕੋਈ ਖਤਮ ਨਹੀਂ ਕਰ ਦੇਣਾ ਤੀਸਰਾ ਅਸੀਂ ਉਹਨਾਂ ਦਾ ਇਹ ਫੈਸਲਾ ਉਹਦੇ ਚ ਜਨਰਲ ਗੱਲ ਹੈਗੀ ਆ ਕਿ ਜਿੰਨੇ ਵੀ ਇਹਨਾਂ ਨੇ ਜ਼ਿਆਤੀ ਕਰਨ ਵਾਲੇ ਸਮਾਜ ਦੀ ਵਿੰਦ ਦੇ ਹਰ ਤਰ੍ਹਾਂ ਦੇ ਸੈਕਟਰ ਆਫ ਸੋਸਾਇਟੀ ਨਾਲ ਉਹਨਾਂ ਨੂੰ ਪਰੇਸ਼ਾਨ ਕਰਨ ਲਈ ਜਾ ਸਮਾਜ ਨੂੰ ਹੰਡੜ ਲਈ ਜੱਕ ਸੈਕਸ਼ਨ ਆਫ ਦੀ ਸੋਸਾਇਟੀ ਨੂੰ ਨੁਕਸਾਨ ਕਰਨ ਲਈ ਕੋਈ ਰੂਲ ਬਣਾਇਆ ਕੋਈ ਕਾਨੂੰਨ ਬਣਾਇਆ ਉਹ ਅਸੀਂ ਸਾਰਾ ਬਦਲ ਦੇਣਾ ਉਹ ਅਸੀਂ ਉਹਨਾਂ ਦੀ ਜਿਹੜੀ ਬਦਲੇਖੋੜੀ ਨਾਲ ਸਾਰਾ ਜਿੰਨੇ ਕਾਨੂੰਨ ਬਣਾਇਆ ਜਿੰਨੇ ਰੂਲ ਬਣਾਇਆ ਰੈਗੂਲੇਸ਼ਨ ਬਣਾਇਆ ਜਿਵੇਂ ਹਰ ਤੇ ਆ ਇਹ ਬਦਲੇ ਖੋ ਬਦਲੇ ਬਦਲੇਖੋੜੀ ਚ ਕੀਤਾ ਕਿ ਇਹ ਐਜੀਟੇਸ਼ਨ ਕਰਾ ਰਹੇ ਨੇ जिथे है जो मिलता सी डेलीगेशन जाऊगा फूड मिनिस्टर रखिया क्योंकि कर्जा माफी बहुत डिफरेंट है सारे मुल्क ठीक है ना किसी तो किसी तो किसी मनी लेंडर तो किसी को कुछ समझ नहीं आता तो यह है ਇਹ ਅਸੀਂ ਇੱਕ ਕਮਿਸ਼ਨ ਬਣਾ ਦਿਆਂਗੇ ਜੋ ਦੀ ਸਾਰੀ ਚੀਜ਼ ਨੂੰ ਕਨਸੋਲिडेटਰ ਹੋਗਾ ਔਰ ਫਿਰ ਉਹਦੇ ਤੇ ਫੈਸਲਾ ਕਰ ਦਿੱਤਾ ਜਾਊਗਾ ਇਹ ਕੰਸੈਪਟ ਬਾਹਤਾ ਕਾਂਗਰਸ ਸਤਾਪ ਦੇ ਨਾਲ ਆ ਇੱਥੇ ਆਪਦੇ ਤੁਸੀਂ ਉਲਟ ਬੋਲਦੇ ਹੋ ਬਾਹਰ ਜਾ ਕੇ ਕੀ ਜਿਹੜੇ ਉੱਥੇ ਕੇਜੀ ਬਾਦ ਦੇ ਨਾਲ ਜਾਂ ਵੀਸਾ ਖੜਕੇ ਕਾਗਰਸ ਆਲਵਾ ਦੀ ਸਪੀਚਰ ਹੁੰਦੇ ਆ ਇੱਥੇ ਤੁਸੀਂ ਆਪਦੇ ਉਲਟ ਨਹੀਂ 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 ਦੇਖੋ ਨਹੀਂ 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 ਰੱਬ ਦੋਨੇ ਗੱਲਾਂ 'ਚ ਬਹੁਤ ਫਰਕ ਹੈ ਇਹ ਜਦੋਂ ਅਲਾਈਅንስ ਵਾਲੀ ਗੱਲ ਹੋਈ ਸੀ ਜਦੋਂ ਉਹ

ਜਗ੍ਹਾ ਜਗ੍ਹਾ ਡਿਫਰੈਂਟ ਸਿਚੁਏਸ਼ਨਸ ਨੇ ਇਸ ਰੰ ਦਾ ਇਹ ਕੋਈ ਪੰਜਾਬ ਕੱਲਾ ਨਹੀਂ ਹੈ ਗਾ ਪਹਿਲੀ ਗੱਲ ਤਾਂ ਇਹ ਬੇਨਤੀ ਕਰਨਾ ਚਾਹੁੰਦਾ ਪੰਜਾਬ ਕੱਲਾ ਨਹੀਂ ਹੈ ਜਗ੍ਹਾ ਜਗ੍ਹਾ ਸੂਬੇ ਦੀਆਂ ਇਕਾਈਆਂ ਜਿਹੜੀਆਂ ਡਿਫਰੈਂਟ ਪਾਰਟੀਆਂ ਦੀਆਂ ਹੈਗੀਆਂ ਨੇ ਉਹਨਾਂ ਨੇ ਆਪਣੇ ਹਿਸਾਬ ਨਾਲ ਆਪਣੀ ਹਾਈ ਕਮਾਂਡ ਨੂੰ ਦੱਸਿਆ ਜਿੱਥੇ ਉਹਨਾਂ ਸਾਰੇ ਸਹਿਮਤ ਹੋ ਗਏ ਉੱਥੇ ਉਹ ਸੰਜੋਗ ਤੇ ਹੋ ਗਏ ਜਿੱਥੇ ਡਿਫਰੈਂਟ ਪਾਰਟੀਆਂ ਨੇ ਗੋਬਾ ਲੱਗ ਲੱਗ ਨੇ ਉਹਨਾਂ ਤੋਂ ਕੋਈ है नहीं अलग रखना चाहते हो तो एक सूबा जगह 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 और डिफरेंट पार्टी आम पार्टी कल तो तो एक सभा हलका फतहगढ़ साहबी पहला एक उपरली डिवर से अलायंस हो चुके है जीपी जितना चाहे जितते हो वोट तो अलायंस नहीं हो ਉਹ ਬੰਦੇ ਜਿਹੜੇ ਵੇਖਲੇ ਲੇਬਲ ਤੇ ਜਿਹੜੇ ਵਰਕਰ ਨੇ ਉਹ ਕੀ ਸੋਚ ਰਹੇ ਹੋਗੇ ਵੀ ਆਪ ਨੂੰ ਪਾਈਏ ਰੋਟੀਆਂ ਕਮਾਉਣ ਨੂੰ ਪਾਈਏ ਜਾਣ ਨੂੰ ਤਾਂ ਇਹ ਕਾਸਟਿੰਗ ਹੈ ਬਰਬੇ ਵਿਚ ਤਾਂ ਉਹ ਇੱਕ ਪਾਸੇ ਬਸ ਖੜਾ ਬੈਠੇ ਨੇ ਦੇਖੋ ਬੱਲੀ ਗੱਲ ਤਾਂ ਤੁਸੀਂ ਉਹਦੇ ਬਹੁਤ ਜ਼ਿਆਦਾ ਸੋਚ ਰਹੇ ਹੋ ਇਸ ਤਰ੍ਹਾਂ ਦੀ ਹਾਲਤ ਨਹੀਂ ਆ ਇਸ ਤਰ੍ਹਾਂ ਦੀ ਹਾਲਤ ਨਹੀਂ ਆ ਦੇਖੋ ਜਿਹੜਾ ਬੰਦਾ ਕਿਸੇ ਪੋਲੀਟੀਕਲ ਪਾਰਟੀ ਨਾਲ ਧੋਖਾ ਦੇ ਕੇ ਝੂਠ ਬੋਲ ਕੇ ساری ਉਮਰ ਉਹਦੇ ਕੋ ਫਾਇਦੇ ਲੈ ਕੇ सारी उम्र उ तो सब कुछ लैके और ये है पार्टी या आम लोग नहीं है मैं बहुत जगह जाया है हाँ बल्कि नहीं जी जीपी नहीं है पंजाब च एक माहौल है मैं जगह जगह चेक करता दा। जिन्ने दल बदलू नहीं एना वोट नहीं पानी दल बदलू का सब तो है सब तो पहला इन्हें दल बदलू की ਅਜਿਹੀ ਵੀ ਇਹ ਵੀ ਪੰਡੀ ਕਰਨੀ ਆ ਸਭ ਲੋਕਾਂ ਨੇ ਪੰਡੀ ਕਰਨੀ ਆ ਇਹਨਾਂ ਨੂੰ ਇਸ ਤਰ੍ਹਾਂ ਹੀ ਸੁਣਾਉਣਾ ਹੈ ਜਿਹੜੇ ਗਲਬਦਗਨ ਕਹਿੰਦਾ ਗਲਬਦਗਨ ਨੂੰ ਵੋਟ ਨਹੀਂ ਮਿਲੀ ਇਹ ਸਭ ਜਿਹੜਾ ਇੱਕ ਪਾਰਟੀ ਨੇ ਸਾਡਾ ਹੀ ਨਹੀਂ ਗਿਆ ਸਾਡੀ ਕਿਉਂ ਗੱਲ ਕਰਦੇ ਹੋ ਕਿ ਆਮ ਪਾਰਟੀ ਚੋਂ ਨਹੀਂ ਗਏ ਕਿ ਆਕਾਲੀ ਬਲੂ ਚੋਂ ਨਹੀਂ ਗਏ ਸਪਾਰਟ ਹੀ ਤੋਂ ਹੈ ਕੋਰਡੀਨੇਟਰ ਤੋਂ ਸਹੀ ਗੱਲ ਕਰਨੀ ਹੈ ਤੁਸੀਂ ਵੀ ਉਸ ਕਰਕੇ ਜੀ ਜਵਾਬ ਦੇ ਰਹੇ ਹੋ ਗਲਬਦਗਨੀਆਂ ਨੂੰ ਇਹ ਇਹਨਾਂ ਦੇ ਘਰ ਘਰ ਚ ਗੱਲ ਪਹੁੰਚਾਵਾਂਗੇ

ਇਹ ਪਹਿਲਾ ਭਾਸ਼ਣ ਉਹਦੇ ਤੇ ਹੋਊਗਾ ਉਹ ਪ੍ਰੋਮਿਸ ਮੈਂ ਪੂਰਾ ਕੀਤਾ ਲੋਕ ਸਭਾ ਦੇ ਪਹਿਲੇ ਮੇਰਾ ਭਾਸ਼ਣ ਸ਼੍ਰੀ ਫਤਿਹਗੜ ਸਾਹਿਬ ਤੇ ਛੋਟੇ ਸਾਹਿਬ ਜਦਿਆਂ ਦੀ ਕੁਰਬਾਨੀ ਤੇ ਸ਼ਹੀਦੀ ਤੇ ਉਹਦੇ ਤੇ ਦਿੱਤਾ ਔਰ ਮੇਰੀ ਉਹ ਮੰਗ ਜੀ ਪੈਂਡਿੰਗ ਪਈਆ ਮੈਂ ਕਹਿਆ ਸੀ ਕਿ ਇਹ ਅਦਿੱਤੀ ਸ਼ਹਾਦਤ ਹੈਗੀਏ ਇਸ ਤਰ੍ਹਾਂ ਦੀ ਕੁਰਬਾਨੀ ساری ਦੁਨੀਆ 'ਚ ਨਹੀਂ ਹੋਈ ਇਹਨੂੰ ਇੰਟਰਨੈਸ਼ਨਲ ਲੈਵਲ ਦਾ ਇੰਟਰਨੈਸ਼ਨਲ ਟੂਰਿਸਟ ਸਰਕਟ ਦਾ उस तरह का इंफ्रास्ट्रक्चर बना के दिए सारी दुनिया की सिख संगत और दूसरे लोग भी जो नतमस्तक उमेंट कही सतारा सौ पांच घटनावा सतारा सौ पांच यह दो हजार उन्नीस भी कटना हुआ। दिन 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 मेरे भाषण आ मैं उ तीन सौ चौदह तीन सौ पंद्रह साल तो बाद भी पा लख तो एक करोड़ आदमी हम भी

दूसरा की है देखो साढ़े दे इतों के बहुत सारे काम पेंडिंग ने नैशनल हाईवे रेलवे अच्छा करोना के तो पता ट्रेना का तो बारह हजार ट्रेना चल दियां हम मेरे घर तीन या चार हजार मुल्क च ट्रेना चल रही सारे ट्रेना गरीब लोगों दंद करती है अच्छा वो जो तो ट्रेना यह चला रहा किराया इन्ना ज्यादा कॉमनमैन तो बैठ ही नहीं सकता ਇਹ ਸਾਰੀਆਂ ਡਿਮਾਂਡ ਨੇ ਜੋ ਸਾਡੀ ਸਰਕਾਰ ਬਣ ਗਈ ਉਸ ਨੂੰ ਸਭ ਕੁਝ ਰੈਸੋਲਵ ਕਰਾਣੇ ਇੰਨਾ ਨੇਤਾ ਸਿਸਟਮ ਨੂੰ ਔਰ ਮੂਲਕ ਨੂੰ ਇੰਬੈਲੈਂਸ ਕੀਤਾ ਉਹ ਅਸੀਂ ਮੂਲਕ ਤੇ ਬੈਲੈਂਸ ਬਹਦਾ ਕਰਾਂਗੇ ਔਰ ਜਿਹੜਾ ਸੁਪਰ ਰਿਚ ਨੂੰ ਇਹ ਲੁਟਾਰੇ ਆ ਉਹ ਅਸੀਂ ਕਾਮਨ ਮੈਨ ਨੂੰ ਔਰ ਨਾਰਮਲ 56 60% ਪਾਪ ਨੂੰ ਜਿਹੜਾ ਪ੍ਰਾਈਵੇਟ ਸਾਈਡੋਂ ਲਗਾਏ ਜਾ ਰਿਹਾ ਉਹ ਅਸੀਂ ਕਹੋ ਦਾ ਮੈਂ ਸਭ ਤੋਂ ਪਹਿਲਾਂ ਆਦਮੀ ਸੀ ਐਮਪੀ ਜਿਨੇ ਉਹਨਾਂ ਦਾ ਵਿਰੋਧ ਕੀਤਾ ਜੇਦਾਂ ਇਹਨੂੰ ਮੌਨੋ ਉਹ ਸੈਂਕਡਾ ਆਰਡਰ ਮਿਲਿਆ